ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਵਲੌਗ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਸ਼ਾ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਹਾਜ਼ਰ ਹੋ ਗਏ ਹਾਂ ਤੇ ਆਪਾਂ ਨੂੰ ਨਵੇਂ ਸਬਸਕ੍ਰਾਈਬਰ ਨੇ ਬਹੁਤ ਸਾਰੇ ਕਮੈਂਟਸ ਕੀਤੇ ਸੀ ਵੀ ਤੁਸੀਂ ਆਪਣੇ ਬਾਰੇ ਦੱਸੋ, ਆਪਣੇ ਪਿੰਡ ਬਾਰੇ ਦੱਸੋ। ਤੇ ਲਓ ਜੀ, ਅੱਜ ਵਾਲੇ ਵਲੌਗ ਦੇ ਵਿੱਚ ਆਪਾਂ ਆਪਣਾ ਇੰਟਰੋਡਕਸ਼ਨ ਦਵਾਂਗੇ। ਤੁਸੀਂ ਪੂਰਾ ਵਲੌਗ ਜ਼ਰੂਰ ਦੇਖਿਓ ਜੀ ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਪੂਰਾ ਵਲੌਗ ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਹਾਂਜੀ, ਸਭ ਤੋਂ ਪਹਿਲਾਂ ਮੈਂ ਦੱਸਦਾ ਕਿ ਅਸੀਂ ਰਾਜਸਥਾਨ ਸਟੇਟ ਤੋਂ ਬਿਲੋਂਗ ਕਰਦੇ ਹਾਂ। ਜ਼ਿਲ੍ਹਾ ਹੈਗਾ ਜੀ ਸਾਡਾ ਗੰਗਾਨਗਰ ਤੇ ਪਿੰਡ ਹੈਗਾ ਜੀ ਸਾਡਾ ਬੁਰਜਵਾਲਾ। ਪਿੰਡ ਸਾਡਾ ਕਾਫੀ ਵੱਡਾ ਤੇ ਕਾਫੀ ਪੁਰਾਣਾ ਪਿੰਡ ਹੈ। ਤੇ ਹਾਂਜੀ, ਜਿੱਥੋਂ ਤੱਕ ਆਪਾਂ ਗੱਲ ਕਰੀਏ ਪਰਿਵਾਰ ਦੀ, ਤੇ ਸਾਡੀ ਫੈਮਿਲੀ ਦੇ ਵਿੱਚ ਪੰਜ ਮੈਂਬਰਸ ਆ। ਮੰਮੀ ਜੀ, ਡੈਡੀ ਜੀ, ਮੈਂ, ਮੇਰੇ ਹਸਬੈਂਡ ਔਰ ਮੇਰਾ ਬੇਟਾ ਮਨਵੀਰ, ਜੋ ਕਿ ਸਟੱਡੀ ਕਰ ਰਿਹਾ ਹੈ। ਤੇ ਮੇਰਾ ਨਾਮ ਹੈਗਾ ਸੰਦੀਪ ਕੌਰ। ਤੇ ਪਹਿਲਾਂ ਤਾਂ ਮੈਂ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਐਜ਼ ਏ ਟੀਚਰ ਜੌਬ ਕਰਦੀ ਸੀਗੀ। ਮੈਂ ਮੈਰਿਜ ਤੋਂ ਪਹਿਲਾਂ 3 ਸਾਲ ਤੇ ਮੈਰਿਜ ਤੋਂ ਬਾਅਦ 10 ਸਾਲ ਤੱਕ ਜੌਬ ਕੀਤੀ ਹੈ। ਤੇ ਉਸ ਤੋਂ ਬਾਅਦ ਕੁਛ ਮੇਰੀ ਹੈਲਥ ਪ੍ਰੋਬਲਮ ਸੀਗੀ ਤੇ ਜੌਬ ਮੈਂ ਕਿਉਂ ਛੱਡੀ ਆ, ਇਸ ਤੇ ਮੈਂ ਸਪੈਸ਼ਲ ਵਲੌਗ ਬਣਾਇਆ ਹੋਇਆ ਹੈ ਤੇ ਤੁਸੀਂ ਜ਼ਰੂਰ ਦੇਖਿਓ ਜੀ। ਤੇ ਹਾਂਜੀ, ਹੁਣ ਮੈਂ ਇੱਕ ਹਾਊਸ ਵਾਈਫ ਤੇ ਇੱਕ ਟਿਊਸ਼ਨ ਟੀਚਰ ਆ। ਤੇ ਹਾਊਸ ਵਾਈਫ ਤਾਂ ਮੈਂ ਪਹਿਲਾਂ ਵੀ ਸੀਗੀ, ਕੰਮ ਤਾਂ ਮੈਂ ਪਹਿਲਾਂ ਵੀ ਘਰ ਦਾ ਕਰਦੀ ਸੀਗੀ, ਪਰ ਨਾਲ ਹੀ ਮੈਂ ਜੌਬ ਕਰਦੀ ਸੀਗੀ, ਘਰ ਨੂੰ ਵੀ ਸੰਭਾਲਦੀ ਸੀਗੀ। ਤੇ ਹੁਣ ਮੈਂ ਘਰ ਨੂੰ ਸੰਭਾਲਣ ਦੇ ਨਾਲ ਨਾਲ ਟਿਊਸ਼ਨ ਵੀ ਪੜ੍ਹਾਉਂਦੀ ਆ। ਜਿਹੜੇ ਆਪਣੇ ਨਾਲ ਪੁਰਾਣੇ ਸਬਸਕ੍ਰਾਈਬਰ ਜੁੜੇ ਹੋਏ ਆ, ਉਹਨਾਂ ਨੂੰ ਪਤਾ ਆ, ਵਲੌਗ ਦੇਖਦੇ ਰਹਿੰਦੇ ਆ ਜੀ। ਤੇ ਹਾਂਜੀ, ਮੇਰੇ ਹਸਬੈਂਡ ਦਾ ਨਾਮ ਹੈਗਾ ਰਾਜਵਿੰਦਰ ਸਿੰਘ। ਤੇ ਰਾਜਵਿੰਦਰ ਜਿਹੜੇ ਪੋਲਟਰੀ ਫਾਰਮ ਦਾ ਕੰਮ ਸੰਭਾਲਦੇ ਆ ਤੇ ਬਾਕੀ ਅਸੀਂ ਘਰੇ ਪਸ਼ੂ ਰੱਖੇ ਹੋਏ ਆ ਤੇ ਅਸੀਂ ਗਾਰਡਨ ਲਾ ਰੱਖਿਆ। ਹਾਤੇ ਦੇ ਵਿੱਚ ਵੀ ਅਸੀਂ ਸਬਜ਼ੀਆਂ, ਫਰੂਟ ਪਲਾਂਟਸ ਲਾ ਰੱਖੇ ਆ ਤੇ ਘਰੇ ਵੀ ਲਾ ਰੱਖੇ ਆ ਤੇ ਉਹਨਾਂ ਦੀ ਵੀ ਸੰਭਾਲ ਕਰਦੇ ਆ, ਸਾਰਾ ਸੰਭਾਲਦੇ ਆ। ਤੇ ਜ਼ਮੀਨ ਆਪਾਂ ਠੇਕੇ ਤੇ ਦੇ ਰੱਖੀ ਆ। ਪਹਿਲਾਂ ਇਹ ਕੰਪੈਨਾਂ ਦਾ ਕੰਮ ਤੇ ਕਿਰਾਇਆਂ ਦਾ ਕੰਮ ਵੀ, ਕੰਪੈਨਾਂ ਸੀਗੀਆਂ ਚਲਾਉਂਦੇ ਸੀ, ਕਿਰਾਏ ਚਲਾਉਂਦੇ ਸੀਗੇ, ਕੰਪਿਊਟਰ ਕਿਰਾਏ ਜਿਹੜੇ ਹੁੰਦੇ ਲੈਂਡ ਲੈਵਲਰ, ਤੇ ਜ਼ਮੀਨ ਵੀ, ਖੇਤੀਬਾੜੀ ਵੀ ਕਰਦੇ ਸੀਗੇ। ਪਰ ਹੁਣ ਇਹਨਾਂ ਦੀ 5-6 ਸਾਲਾਂ ਤੋਂ ਜਿਵੇਂ ਕੁਛ ਹੈਲਥ ਠੀਕ ਨਹੀਂ ਰਹਿੰਦੀ, ਇਸ ਕਰਕੇ ਅਸੀਂ ਜ਼ਮੀਨ ਜਿਹੜੀ ਆ ਠੇਕੇ ਤੇ ਦੇ ਰੱਖੀ ਹੈ ਤੇ ਇਹ ਘਰ ਦਾ ਜਿਹੜਾ ਕੰਮ ਸੰਭਾਲਦੇ ਆ ਜੀ। ਤੇ ਹਾਂਜੀ, ਮੇਰਾ ਬੇਟਾ ਮਨਵੀਰ ਸਿੰਘ ਸਟੱਡੀ ਕਰ ਰਿਹਾ ਆ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਆਪਣੇ ਚੈਨਲ ਦੇ ਨਾਮ ਦੀ, ਕਿਉਂਕਿ ਆਪਾਂ ਨੂੰ ਪਹਿਲਾਂ ਵੀ ਬਹੁਤ ਜਾਣਿਆਂ ਨੇ ਪੁੱਛਿਆ ਵੀ ਤੁਸੀਂ ਚੈਨਲ ਦਾ ਨਾਮ ਕਿਵੇਂ ਰੱਖਿਆ ਹੈ, ਕਿਸ ਦੇ ਨਾਮ ਤੇ ਰੱਖਿਆ ਹੋਇਆ ਹੈ। ਤੇ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਮੇਰੇ ਬੇਟੇ ਦਾ ਨਾਮ ਮਨਵੀਰ ਸਿੰਘ ਹੈ ਤੇ ਹਸਬੈਂਡ ਦਾ ਨਾਮ ਰਾਜਵਿੰਦਰ ਸਿੰਘ ਹੈ। ਤੇ ਤਿੰਨ ਲੈਟਰ ਲਏ ਹੋਏ ਆ ਮੈਂ ਮਨਵੀਰ ਦੇ ਨਾਮ ਦੇ ਤੇ ਤਿੰਨ ਲੈਟਰ ਲਏ ਆ ਰਾਜਵਿੰਦਰ ਦੇ ਨਾਮ ਦੇ, ਮਨ ਰਾਜ। ਤੇ ਮਨਰਾਜ ਸਿੱਧੂ ਬਰਾੜ ਸਾਡੀ ਕਾਸਟ ਹੈ ਜੀ ਤੇ manrajsidhuvlog ਨਾਮ ਤੇ ਆਪਾਂ ਚੈਨਲ ਬਣਾ ਰੱਖਿਆ ਹੈ ਜੀ।
ਤੇ ਆਸ਼ਾ ਕਰਦੀ ਹਾਂ ਵੀ ਆਪਣੇ ਨਾਲ ਜਿਹੜੇ ਜੁੜੇ ਆ ਤੇ ਉਹ ਤਾਂ ਆਪਣੇ ਵਲੌਗਸ ਨੂੰ ਪਿਆਰ ਦਓਗੇ ਹੀ, ਤੇ ਇਸ ਦੇ ਨਾਲ ਜਿਹੜੇ ਆਪਣੇ ਨਾਲੇ ਨਵੇਂ ਚੈਨਲ ਤੇ ਆਏ ਆ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਜੀ, ਆਸ਼ਾ ਇਹ ਕਰਦੀ ਹਾਂ। ਤੇ ਅੱਜ ਦਾ ਫੁੱਲ ਵਲੌਗ ਤੁਸੀਂ ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ ਤੇ ਕਿਵੇਂ ਲੱਗਾ ਸਾਡਾ ਵਲੌਗ, Introduction vlog ਜੀ। ਤੇ ਠੀਕ ਹੈ ਜੀ, ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।